ਸੋ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਤੇ ਆਪਣੀ ਨਵੀਂ ਮਸ਼ੀਨ ਆ ਚੁੱਕੀ ਹੈ raja। ਪਿਛਲੇ ਸਾਲ ਵੀ raja ਸੀ, ਉਹ ਦੇ ਕੇ ਐਤਕੀ ਨਵੀਂ ਆਂਦੀ ਹੈ। ਇਹਦੇ ਸੋਧ ਕੀਤੀ ਬਹੁਤ। ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਮੈਂ ਜੋ ਚਲਾਵਾਂਗੇ ਨਾਲ ਦੱਸਾਂਗੇ ਸਾਰੀਆਂ। ਤੇ ਇੱਧਰ ਆਪਾਂ ਸਪਰੇਅ ਕਰਕੇ ਆਏ ਨੈੱਟ 'ਚ।
ਖੜ ਜਾ ਭਰਾਵਾ, ਖੜ ਜਾ।
ਲੋ ਵੀਰੇ, ਅੱਜ ਆਪਾਂ ਜਿਹੜਾ ਮਸ਼ੀਨ ਨੂੰ ਗੇੜਾ ਪਾਤਾ, ਤੁਹਾਨੂੰ 11 ਕੁ ਵਜੇ, 12 ਵਜੇ ਸਪਰੇਅ ਕਰਕੇ ਆਏ ਔਰ ਉਹ ਵਿਖਾਈ ਸੀ। ਸ਼ਾਮ ਨੂੰ ਚਾਚਾ ਦਾ ਇੱਕ ਵਾਰੀ ਚਲਾਈਏ, ਨਾਲੇ ਕੋਈ ਤੂੜੀ ਬਣਾ ਲੈਣੇ ਥੋੜ੍ਹੀ ਮੋਟੀ। ਤੇ ਆਪਾਂ ਗੇੜਾ ਪਾਤਾ, ਬਹੁਤ ਸੁੱਧ ਚੱਲਦੀ ਹਜੇ ਤੱਕ, ਬੜੀ ਵਧੀਆ, ਕੋਈ ਕੰਪਲੇਂਟ ਨਹੀਂ, ਕੋਈ ਨੁਕਸ ਨਹੀਂ ਗਾ। ਤੇ ਇੱਧਰ ਚੱਲ ਰਹੀ ਆ ਟਰੈਕਟਰ ਦੀ ਸਰਵਿਸ। ਸ਼ਾਮੀ ਮਸ਼ੀਨ ਆਪਾਂ ਚਲਾ ਕੇ ਵੇਖ ਲਈ ਸੀ, ਬਹੁਤ ਵਧੀਆ ਚੱਲੀ, ਪੰਜ ਛੇ ਟਰਾਲੀਆਂ ਭਰੀਆਂ। ਤੇ ਹੁਣ ਟਰੈਕਟਰ ਦੀ ਸਰਵਿਸ ਕਰਨ ਲੱਗੇ। ਚਾਚਾ ਆਪ ਹੀ ਕਰਦਾ ਪਿਆ, ਮਸ਼ੀਨ ਆਪਾਂ ਅੰਦਰ ਹੀ ਲਾ ਛੱਡੀ ਆ, ਆਪ ਹੀ ਸਰਵਿਸ ਕਰ ਰਿਹਾ। ਤੇ ਆਹ ਕਾਲਾ ਤੇਲ ਮੰਗਲਾ ਬਾਲਟੀ 'ਚ ਕੱਢ ਲਿਆ, ਫਿਲਟਰ ਬਦਲ ਤੇ ਨਵਾਂ ਪਾਤਾ। ਹੁਣ ਜਿਹੜਾ ਮੀਟਰ ਆ ਉਹ ਸੈੱਟ ਕਰਦਾ ਪਿਆ ਚਾਚਾ, ਤੇ ਉਹਦੇ 'ਚ ਸਰਵਿਸ ਦੀ ਟਾਈਮਿੰਗ ਆਉਂਦਾ ਸੀ, ਉਹ ਰੀਸੈੱਟ ਕਰਦਾ ਪਿਆ।
ਬਸ ਤੂੰ ਲੀਹ ਵੱਢ ਤੇ ਕਣਕ ਗਈ। ਤੁਹਾਡਾ ਮਗਰ ਪਰਾਲੀ ਹੈ ਨੀ। ਪਰਾਲੀ ਤਾਂ ਘੱਟ ਹੈ। ਆਹ ਪੂਰੀ ਪੱਕੀ ਪਈ ਆ।
ਛੀਪਾ।
ਸੋ ਹਾਂਜੀ ਵੀਰੇ, ਤੇ ਪਹਿਲਾਂ ਥੱਲੜੇ ਕਿੱਲਿਆਂ 'ਚ ਲੱਗੇ ਆ, ਤਿੰਨਾਂ 'ਚ। ਰੁਤਲੇ ਢਾਈ ਵੱਢਣੇ ਆ, ਦੋ। ਟਰਾਲੀ ਆਪਣੇ ਕੋਲ ਪਿੱਛੇ ਦੋ ਟਾਪੇ ਪਵਾ ਲਏ। ਮਸ਼ੀਨ ਉਹ ਆਈ ਤੂੜੀ ਵਾਲੀ। ਇਹ ਹੁਣੇ ਪਵਾਇਆ ਟਾਪਾ ਇੱਥੇ। ਟਾਈਮ ਹੋ ਗਿਆ ਰਾਤ ਦੇ 10:30 ਤੇ 9 ਵਜੇ ਲਾਈ ਆਪਾਂ, 9:30 ਆਈ ਮਸ਼ੀਨ, 9:30 ਕੰਮ ਚੱਲ ਪਿਆ। ਤੇ ਵੱਢਾਂਗੇ ਸਾਰੀ ਜਿੰਨੀ ਵੱਢੀ ਗਈ। ਦਿਨੇ ਆਪਣਾ ਮਸ਼ੀਨ ਕਰਕੇ ਤੂੜੀ ਵਾਲੀ ਦਾ ਸੂਤ ਨਹੀਂ ਆਉਂਦਾ, ਤਾਂ ਕਰਕੇ ਮਸ਼ੀਨ ਤੁਰੀ ਆਉਂਦੀ ਆ। ਸੋ ਵੀਰੇ, ਟਾਈਮ ਸਵੇਰ ਦੇ 7, 7:30 ਤੇ ਮਸ਼ੀਨ ਆਪਾਂ ਚਲਾ ਤੀ। ਰਾਤੀ ਆਪਾਂ ਸੁੱਤੇ 2 ਵਜੇ ਵਢਾ ਕੇ। ਹੁਣ ਚਲਾ ਤੀ, ਹੁਣ ਜੇ ਨੈੱਟ ਦੇ ਨਾਲ ਜਾਂ ਘਰ ਦੇ ਕੋਲ ਆ ਸਾਰੀ ਉਹ ਵਢਾਉਂਦੇ ਪਏ। ਤੇ ਵੇਖੋ, ਸੁਬਾਹ ਸੁਬਾਹ ਵਢਾਈ ਹੈ ਜਾਂ ਰਾਤ ਨੂੰ ਪਰਾਲੀ ਬਹੁਤ ਜੁੜਦੀ। ਨਾਲ ਦੁਪਹਿਰੇ ਵੱਢੀ ਸੀ ਪਰਸੋਂ, ਕੱਲ੍ਹ ਪਰਸੋਂ ਪਰਾਲੀ ਹੈ ਨਹੀਂ ਤੇ ਇੰਨੀ। ਇੱਧਰ ਤੁਸੀਂ ਕਰੋ ਚੈੱਕ। ਤੇ ਬਾਕੀ ਇਹ ਆਪਣੇ 5 ਕਨਾਲਾਂ ਸੀ, ਪੰਜ ਦੂਜੇ ਨੈੱਟ ਕੋਲ ਆ ਤੇ 2.5 ਕਿੱਲੇ ਇੱਕ ਆ, ਪੰਜ ਇੱਕ ਆ। ਬਾਕੀ ਆਪਾਂ 12-13 ਕਿੱਲੇ ਥਾਂ ਜਿਹੜਾ ਰਾਤ 15 ਵੱਢਤਾ, 15 ਕਿੱਲੇ ਥਾਂ ਰਾਤੀ ਵੱਢਤਾ ਸੀ। ਇਹ ਰਹਿ ਗਿਆ 6-7 ਕਿੱਲੇ ਥਾਂ ਰਹਿ ਗਿਆ ਬਸ। ਤੇ ਵੱਢ ਕੇ ਫਿਰ ਆਪਾਂ ਤੂੜੀ ਬਣਾਉਣ ਤੇ ਆ। ਬੰਨੇ ਵੱਢੀ ਜਾਂਦੇ। ਸੋ ਹਾਂਜੀ ਵੀਰੇ, ਤੇ ਕੀ ਹਾਲ ਚਾਲ ਹੈ? ਤੇ ਆਪਾਂ ਜਾਂ ਪਾਣੀ ਡਰਿੱਪ ਚਲਾਈ ਹੋਈ ਆ ਤੇ ਖਾਦ ਨਾਲ ਦਿੰਦੇ ਪਏ ਆ। ਡਰਾਮੇ ਦੀ ਘੋਲੀ ਹੋਈ ਖਾਦ ਤੇ ਚੱਲਦੀ ਪਈ ਡਰਿੱਪ। ਇਹਦਾ ਪਿੰਡ ਕੋਲ ਇੱਕ ਨੈਟ ਨੂੰ ਦੇ ਦਿੱਤੀ, ਦੂਜੇ ਨੂੰ ਦੇ ਦਿੱਤੀ, ਦੂਜਾ ਕਰਤੀ। ਪ੍ਰੈਸ਼ਰ 2.5 ਦਾ ਪ੍ਰੈਸ਼ਰ ਇੱਧਰ ਹੀ ਚੱਲਦਾ ਪਿਆ।
ਇੱਥੇ ਘੱਟ ਪਿਆ, ਇੱਥੇ ਰਹਿ ਗਿਆ ਡੇਢ ਦਾ, ਕਿਉਂਕਿ ਇੱਧਰ ਆਪਣਾ ਖਾਦ ਵੀ ਚੱਕਦਾ ਪਿਆ ਨਾਲ ਸੈਟਿੰਗ ਕੀਤੀ। ਤੇ ਖਾਦ ਦੇ ਕੇ ਫਿਰ ਆਪਾਂ ਮਸ਼ੀਨ ਤੇ ਜਾਣਾ। ਤੇ ਉਹਨਾਂ ਜੋ ਚਾਚਾ ਗਿਆ ਆ, ਬਾਹਰੋਂ ਹੀ ਵਿਖਾਉਣੇ ਆ। ਤੇ ਕਮਰਾ ਆਪਣਾ ਪਲਸਤਰ ਹੋ ਗਿਆ ਅੰਦਰੋਂ, ਬਾਹਰੋਂ ਮਿਸਤਰੀ ਕਰਦੇ ਨੇ ਅੱਜ, ਸਵੇਰੇ ਕਰਦੇ ਆ ਭਾਵੇਂ। ਸਟਾਰਟਰ ਲੱਗਾ ਆ, ਅਜੇ ਚੱਲੀ ਜਾਂਦੀ ਮੋਟਰ। ਤੇ ਆਪਾਂ ਚੱਲਦੇ ਹਾਂ ਅੰਦਰ ਹੀ। ਕੋਲ ਖੜਨਾ ਪੈਂਦਾ, ਕੋਈ ਖਰਾਬੀ ਨਾ ਹੋਵੇ, ਪ੍ਰੈਸ਼ਰ ਵਧੇ ਨਾ ਘਟੇ ਨਾ, ਸਾਰਾ ਦੇਖਣਾ ਪੈਂਦਾ। ਕੰਮ ਆ ਇਹ ਚੱਕਦਾ ਪਿਆ, ਉਹ ਬੁਲਬੁਲੇ ਮਾਰਦਾ ਪੂਰੀ ਤਰ੍ਹਾਂ। ਤੇ ਪਾਣੀ ਚੱਲਦਾ ਪਿਆ।
ਸੋ ਹਾਂਜੀ ਵੀਰੇ, ਚਾਚਾ ਮਸ਼ੀਨ ਲੈ ਗਿਆ, ਤੂੜੀ ਬਣਾਉਣ ਗਏ ਤੇ ਆਪਾਂ ਵਾਹਣ ਵਾਹੁਣੇ ਪਏ ਜਿਹੜਾ ਮੱਕੀ ਵਾਲੀ ਪੈਲੀ ਜਿਹੜੀ ਆਪਾਂ ਜਿੱਥੇ ਬੀਜਣੀ ਹੈ। ਪਾਇਨੀਅਰ ਦੀ 1844। ਉਹ ਤੋਂ ਬਾਅਦ ਇਹ ਹੈਗਾ 2.75, 3 ਕਿੱਲੇ ਪੌਣਾ ਦਾ ਟੱਕ। ਤੇ ਇਹ ਬਜਾਏ ਵੱਟ ਸੀ, ਇਹ ਵੱਟ ਤੋਂ ਪਰਾਲੀ ਚੱਕ ਕੇ ਆਪਾਂ ਵਾਹੁਣੇ, ਖਿੱਚਦੇ ਮੀਟਰ ਸਾਰਾ ਆਪਾਂ। ਹਾਂਜੀ ਵੀਰੇ, ਦੋਹਰ ਚੱਲ ਰਹੀ ਹੈ ਵਾਹਣ ਮਿਕਸਿੰਗ ਤਵੀਆਂ ਦੀ। ਤੇ ਇਸ ਵੀਡੀਓ ਦੀ ਆਪਾਂ ਐਂਡਿੰਗ ਇੱਥੇ ਕਰਦੇ ਹਾਂ ਤੇ ਜਲਦ ਮਿਲਦੇ ਨਵੀਂ ਅਗਲੀ ਵੀਡੀਓ 'ਚ। ਇਹ ਦੋਹਰ ਲਾ ਕੇ ਸੁਹਾਗਾ ਮਾਰ ਕੇ ਫਿਰ ਮੱਕੀ ਬੀਜਣੀ ਆਪਾਂ। ਤੇ ਇਸ ਵੀਡੀਓ ਦੀ ਐਂਡਿੰਗ ਇੱਥੇ ਕਰਦੇ ਹਾਂ, ਜਲਦ ਮਿਲਦੇ ਨਵੀਂ ਵੀਡੀਓ 'ਚ। ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਆਇਓ। ਧੰਨਵਾਦ ਸਾਰੇ ਵੀਰਾਂ ਦਾ।